ਫੜ ਲਿਆ, ਫੜ ਲਿਆ, ਫੜ ਲਿਆ। ਹੁਣ ਤੁਸੀਂ ਇੱਥੇ ਬੈਠੋ, ਹੁਣ ਮੈਂ ਦੀਦੀ ਨੂੰ ਫੜਦੀ ਆ। ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ। ਹਾਏ, ਤੁਸੀਂ ਭੱਜੋਗੇ? ਚਲੋ ਭੱਜੋ, ਉਤਰੋ ਥੱਲੇ। ਚਲੋ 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 ਚਲੋ, ਭੱਜੋ ਭੱਜ ਭੱਜ ਬਾਈ, ਆਏ ਬੈਠ ਨਾ। ਫੜ ਲਿਆ। ਹਾਏ, ਸਾਹ ਚੜ ਗਿਆ।
ਦੇਖ ਕਿਵੇਂ ਖੱਪ ਪਾਈ ਆ। ਲੈ, ਮੇਰੇ ਜਵਾਕਾਂ ਨਾਲ ਹੀ ਖੇਡੀ ਜਾਂਦੀ ਹੈਗੀ ਨਾ, ਇਹਨਾਂ ਦੀ ਔਕਾਤ ਹੈਗੀ ਹੈਗੀ। ਦੇਖ ਕਿਵੇਂ ਹੈਡ ਹੈਡ ਦੰਦ ਕੱਢਦੀ ਹੈਗੀ।
ਭੱਜੋ ਭੱਜੋ ਭੱਜੋ, ਤੁਸੀਂ ਵੀ ਭੱਜੋ। ਫੜ ਲਿਆ। ਤੁਸੀਂ ਇੱਥੇ ਬੈਠੋ, ਮੈਂ ਦੀਦੀ ਨੂੰ ਫੜ ਕੇ ਲਿਆਉਣਾ ਜਗਾ। ਹਾਏ, ਸਾਹ ਚੜ ਗਿਆ।
ਨਾ ਕੀ ਆ, ਕੀ ਪਖੰਡ ਫੜ ਰੱਖਿਆ, ਤੈਨੂੰ ਪਤਾ ਨਹੀਂ ਹੈਗਾ ਗਾ?
ਕੀ ਹੋ ਗਿਆ ਆਂਟੀ?
ਨਾ ਸਿੱਟ ਦੇਂਗੀ ਉਹਨੂੰ, ਭੋਰਾ ਭਰ ਜਵਾਕੜੀ ਆ।
ਆਂਟੀ, ਮੈਂ ਤਾਂ ਇਹਨਾਂ ਨੂੰ ਖੜਾਈ ਜਾਂਦੀ ਸੀ। ਇੱਕ
ਦੀਂਦਾ ਗਾ ਮੈਨੂੰ ਖੜਾਉਂਦੀ ਸੀ। ਨਾਲੇ ਤੈਨੂੰ ਮੰਜੇ ਤੇ ਬੈਠਣ ਨੂੰ ਕਿਹਨੇ ਕਿਹਾ ਸੀਗਾ?
ਉਹ ਤਾਂ ਆਂਟੀ ਮੈਨੂੰ ਸਾਹ ਚੜ ਗਿਆ ਸੀ, ਤਾਂ ਕਰਕੇ ਬੈਠ ਗਈ ਸੀ।
ਅੱਛਾ, ਫਿਰ ਸਾਡੇ ਮੰਜੇ ਗੰਦੇ ਕਰਦੇ। ਪੁੱਤ, ਮੇਰੀ ਗੱਲ ਸੁਣ ਲਓ, ਇਹਦੇ ਨਾਲ ਨਹੀਂ ਖੇਡਣਾ, ਇਹ ਕੰਮ ਵਾਲੀ ਦੀ ਕੁੜੀ ਹੈਗੀ। ਨਾਲੇ ਆਪਣਾ ਇਹਨਾਂ ਨਾਲ ਕੀ ਮੇਲ ਆ? ਤੈਨੂੰ ਅਕਲ ਨਹੀਂ ਹੈਗੀ ਗੀ? ਤੂੰ ਵੱਡੀ ਹੈਗੀ।
ਆਂਟੀ, ਇਹ ਕੀ ਗੱਲਾਂ ਕਰੀ ਜਾਂਦੀ ਐ? ਚਾਹੇ ਅਸੀਂ ਕੰਮ ਵਾਲੇ, ਅਸੀਂ ਵੀ ਤਾਂ ਇਨਸਾਨ ਹੀ ਆ।
ਤੈਨੂੰ ਮੇਰੇ ਜਵਾਕਾਂ ਨਾਲ ਖੇਡਣ ਨੂੰ ਕਿਹਨੇ ਕਿਹਾਗਾ? ਤੈਨੂੰ ਕਿਹਾ ਸੀ ਨਾ ਉੱਥੇ ਦਰਵਾਜ਼ੇ 'ਚ ਬੈਠੀ ਰਹੀ, ਤੈਨੂੰ ਇੱਥੇ ਆਉਣ ਨੂੰ ਕਿਹਨੇ ਕਿਹਾ?
ਆਂਟੀ, ਮੈਂ ਉੱਥੇ ਹੀ ਬੈਠੀ ਸੀ।
ਪੁੱਤ, ਤੈਨੂੰ ਨਹੀਂ ਪਤਾ, ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਇਹਦੇ ਨਾਲ ਨਹੀਂ ਖੇਡਣਾ, ਠੀਕ ਹੈ ਨਾ? ਤੁਸੀਂ ਅੰਦਰ ਖੇਡ ਲਿਆ ਕਰੋ, ਮੋਬਾਈਲ ਦੇਖ ਲਿਆ ਕਰੋ, ਪਰ ਇਹਦੇ ਨਾਲ ਬਿਲਕੁਲ ਨਹੀਂ ਖੇਡਣਾ ਤੁਸੀਂ। ਤੂੰ ਵੀ ਪੁੱਤ, ਠੀਕ ਹੈ? ਹਾਂ, ਮੇਰਾ ਸਿਆਣਾ ਪੁੱਤ।
ਦੇਖ, ਮੈਂ ਕੱਲੀ ਉੱਥੇ ਬੈਠੀ ਕੀ ਕਰਦੀ?
ਅਸੀਂ ਠੇਕਾ ਲਿਆਗਾ ਵੀ ਫਿਰ ਤੂੰ ਇਹਨਾਂ ਨਾਲ ਖੇਡਣਾਗਾ? ਤੇਰੀ ਮਾਂ ਨਾਲ ਵਗ ਜਾਂਦੀ, ਉੱਥੇ ਦੋ ਵੱਠਲ ਗੋਹੇ ਦੇ ਸੱਟ ਦਿੰਦੀ। ਹੁਣ ਜੁਲਕਦੀ ਹੈਗੀ। ਜਾ ਤੁਰ ਜਾ, ਪਖੰਡ ਕਰੀ ਜਾਂਦੀ ਰਹਿੰਦੀ ਹੈ। ਲੈ ਮੇਰਾ ਪੁੱਤ ਬੈਠ, ਸੋਹਣਾ ਪੁੱਤ ਮੇਰਾ, ਬੈਠ ਜਾ ਪੁੱਤ ਤੂੰ ਵੀ। ਮੇਰੀ ਗੱਲ ਸੁਣ, ਇਹ ਜਿਹੀਆਂ ਨਾ ਭੈੜੀਆਂ ਹੁੰਦੀਆਂ ਨੇਗੀਆਂ, ਠੀਕ ਹੈ ਨਾ? ਇਹਨਾਂ ਨਾਲ ਨਹੀਂ ਖੇਡਦੇ ਹੁੰਦੇ। ਇਹਨਾਂ ਨੂੰ ਤਾਂ ਇਹ ਨਹੀਂ ਪਤਾ ਚੋਰੀ ਕਰਕੇ ਲੈ ਜਾਣ, ਠੀਕ ਹੈ ਨਾ? ਇਹਨਾਂ ਨੂੰ ਖਾਣ ਨੂੰ ਦੇਣਾ। ਤੂੰ ਦੋਨੇ ਭੈਣਾਂ ਚੀਜ਼ੀ ਖਾਇਆ ਕਰੋ, ਇਹਨੂੰ ਨਹੀਂ ਦੇਣਾ। ਕੋਲ ਬੈਠੀ ਰਵੇ, ਬੇਸ਼ੱਕ ਝਾਕੀ ਜਾਵੇ, ਚੀਜ਼ ਨਹੀਂ ਦੇਣੀ ਇਹਨੂੰ, ਠੀਕ ਹੈ ਨਾ? ਹਾਂ, ਇੱਕ ਗੱਲ ਤਾਂ ਹੈਗੀ ਆ, ਇਹਦੀ ਮਾਂ ਤਾਂ ਬਾੜੇ 'ਚ ਗਈ ਹੋਈ ਹੈਗੀ। ਸਹੀ ਗੱਲ ਆ ਕੰਮੋ, ਇੱਕ ਤੀਰ ਨਾਲ ਦੋ ਨਿਸ਼ਾਨੇ। 1500 'ਚ ਦੋ ਦੋ ਕੰਮ ਵਾਲੀਆਂ ਕਿੱਥੇ ਮਿਲਦੀਆਂ ਅੱਜ ਕੱਲ੍ਹ? ਐਡੀ ਵੱਡੀ ਹੈਗੀ ਆ, ਕੰਮ ਤਾਂ ਸੋਹਣਾ ਕਰੂਗੀ, ਨਹੀਂ ਡੰਡੇ ਨਾ ਕਰਾ ਲੂੰ। ਇਹਦਾ ਵੀ ਚਾਵਾਂ ਪੱਟਿਆ ਕਰਾਂ।
ਇੱਥੇ ਗੇੜੇ ਵੀ ਖਾਈ ਜਾਂਦੀ ਹੈਗੀ। ਹਾਂ, ਗੱਲ ਸੁਣਨੀ ਕੁੜੀਏ, ਤੂੰ ਮੇਰੀ ਗੱਲ ਸੁਣ, ਉਰੇ ਆ। ਰੋ ਨਾ, ਉਹ ਤਾਂ ਨਾ ਮੈਥੋਂ ਗੁੱਸੇ 'ਚ ਵੱਜ ਗਿਆ, ਗੁੱਸਾ ਨਹੀਂ ਕਰਦੇ ਹੁੰਦੇ। ਦੇਖ, ਮੈਂ ਵੀ ਤੇਰੀ ਮਾਂ ਵਰਗੀ ਆ, ਜਦੋਂ ਤੇਰੀ ਮੰਮੀ ਝਿੜਕਦੀ ਤੂੰ ਗੁੱਸਾ ਕਰਦੀ ਆ?
ਨਹੀਂ।
ਚੱਲ ਹੱਸ ਕੇ ਵਿਖਾ ਮੈਨੂੰ, ਤੂੰ ਤਾਂ ਬਾਹਲੀ ਸਿਆਣੀ ਆ। ਖਾਏਂਗੀ ਕੁਛ?
ਨਹੀਂ, ਮੈਂ ਕੁਛ ਨਹੀਂ ਖਾਣਾ।
ਚਾਕਲੇਟ? ਅਸੀਂ ਨਾ ਖੀਰ ਬਣਾਈ ਸੀਗੀ ਰਾਤ, ਬਾਹਲੀ ਸਵਾਦ, ਕਾਜੂ ਬਦਾਮ ਪਾ ਕੇ, ਖਾਏਂਗੀ?
ਨਹੀਂ। ਨਹੀਂ, ਮੇਰੀ ਮੰਮੀ ਨੇ ਐਂ ਕਿਹਾ ਵੀ ਚੀਜ਼ ਨਹੀਂ ਖਾਣੀ ਕਿਸੇ ਦੇ ਘਰੇ ਜਾ ਕੇ।
ਲੈ, ਕਿਸੇ ਦੇ ਘਰੇ ਕਿਉਂ? ਇੱਥੇ ਤਾਂ ਤੁਸੀਂ ਕੰਮ ਕਰਦੇ ਹੋ, ਖਾ ਸਕਦੇ ਹੋ। ਮੇਰੀ ਗੱਲ ਸੁਣ, ਜਦੋਂ ਤੁਹਾਨੂੰ ਭੁੱਖ ਲੱਗਦੀ ਹੈ, ਤੇਰੀ ਮੰਮੀ ਵੀ ਤਾਂ ਮੰਗ ਹੀ ਲੈਂਦੀ ਹੈ ਵੀ ਰੋਟੀ ਖਾਣੀ ਹੈਗੀ, ਫਿਰ ਤੂੰ ਵੀ ਮੰਗ ਸਕਦੀ ਹੈ। ਮੰਗਣੀ ਕਾਹਦਾ? ਲੈ, ਜਿਹੇ ਜਿਹੇ ਮੇਰੇ ਜਵਾਕਾਂ ਨੇ ਖਾ ਲਈ, ਜਿਹੇ ਜਿਹੀ ਤੂੰ ਖਾ ਲਈ।
ਆਂਟੀ, ਹੁਣ ਤਾਂ ਤੁਸੀਂ ਕਿਹਾ ਸੀ ਵੀ ਮੇਰੇ ਜਵਾਕਾਂ ਨਾਲ ਨਾ।
ਓਹੋ, ਉਹ ਤਾਂ ਨਾ ਮੈਨੂੰ ਉਹ ਸਾਡੀ ਸਰਗੁਣ ਤੇ ਗੁੱਸਾ ਸੀਗਾ, ਬਾਹਲਾ ਤਪਾਉਂਦੀ ਹੈਗੀ। ਲੈ ਤੇਰੇ ਤੇ ਗਿਆ, ਆਵਦੀ ਮੰਮੀ ਨੂੰ ਨਾ ਦੱਸੀ ਚੰਗਾ। ਬਾਹਲੀ ਸਿਆਣੀ ਹੈ ਮੇਰੀ ਧੀ। ਮੇਰੀ ਗੱਲ ਸੁਣ, ਤੂੰ ਖੀਰ ਖਾਣੀ ਹੈ?
ਕੋਈ ਨਹੀਂ। ਹਾਂਜੀ।
ਹਾਂ, ਖੀਰ ਤਾਂ ਮੈਂ ਤੈਨੂੰ ਦੇ ਦਿੰਨੀ ਆ। ਦੇਖ, ਤੇਰੀ ਮੰਮੀ ਵਿਚਾਰੀ ਉਧਰ ਕੱਲੀ ਬਾੜੇ 'ਚ ਮੁੜਕ ਮੁੜਕੀ ਹੋਈ ਪਈ ਹੋਊਗੀ ਹਨਾ, ਸਾਰਾ ਕੰਮ ਕਰੂਗੀ, ਧੋਆ ਧਵਾਈ ਵੀ ਕਰਨੀ ਆ। ਤੂੰ ਐਂ ਕਰ, ਅੰਦਰ ਨਾ ਕੱਪੜੇ ਦੀਆਂ ਤਹਿਆਂ ਪਈਆਂ ਨੇ, ਨਾਲੇ ਤਾਂ ਉਹ ਲਾ ਲਾ, ਨਾਲੇ ਝਾੜੂ ਲਾ ਲਾ। ਇੰਨੇ 'ਚ ਮੈਂ ਤੈਨੂੰ ਕੌਲੀ ਖੀਰ ਦੀ ਦੇ ਦੂੰਗੀ।
ਹਾਂ ਆਂਟੀ, ਗੱਲ ਤਾਂ ਤੁਹਾਡੀ ਸਹੀ ਆ। ਮੇਰੀ ਮੰਮੀ ਵਿਚਾਰੀ ਇਕੱਲੀ ਕਿਵੇਂ ਕਰੂਗੀ? ਪਹਿਲਾਂ ਹੁਣ ਉੱਧਰ ਬਾੜੇ 'ਚ ਕੰਮ ਕਰੀ ਜਾਂਦੇ ਆ, ਹੁਣ ਇੱਧਰ ਆ ਕੇ ਕਰੂ। ਕੋਈ ਗੱਲ ਨਹੀਂ, ਮੈਂ ਕਰ ਲੈਣੀ ਇੱਧਰੋਂ ਕੰਮ।
ਹਾਂ, ਤੇ ਮੇਰੀ ਗੱਲ ਸੁਣ, ਨਾਲੇ ਆਏਂ ਨਾ ਦੱਸੀ ਵੀ ਆਂਟੀ ਨੇ ਮੈਨੂੰ ਕੰਮ ਲਾਤਾ ਸੀਗਾ, ਫੇਰ ਉਹ ਕਹੂਗੀ ਨਾ ਪੁੱਤ ਤੂੰ ਕਿਉਂ ਕਰਨਾ ਸੀ ਕੰਮ, ਉਹਨੇ ਤੈਨੂੰ ਰੋਕਣਾ, ਤੇਥੋਂ ਕੰਮ ਉਹ ਕਰਾਉਂਦੀ ਨਹੀਂ ਨਾ, ਤਾਂ ਕਰਕੇ ਊਂ ਦੁਖੀ ਹੋਈ ਜਾਊ ਕੱਲੀ।
ਨਹੀਂ।
ਤੈਨੂੰ ਤਰਸ ਨਹੀਂ ਆਉਂਦਾ ਆਪਦੀ ਮਾਂ ਤੇ?
ਆਉਂਦਾ।
ਹੋਰ ਮੈਂ ਨਾ ਇੱਕ ਦਿਨ ਡਿੱਗ ਗਈ, ਮੇਰੀਆਂ ਤਾਂ ਸਰਗੁਣ ਨੇ ਲੱਤਾਂ ਘੁੱਟੀਆਂ, ਭਾਂਡੇ ਮਾਂਜੇ, ਉਦੋਂ ਤੁਸੀਂ ਨਹੀਂ ਸੀ ਆਉਂਦੀਆਂ ਹੁੰਦੀਆਂ। ਨਾਲੇ ਤੇਰੇ ਤੋਂ ਤਾਂ ਛੋਟੀ ਹੈਗੀ। ਦੇਖ ਲੈ, ਮੇਰੀਆਂ ਕੁੜੀਆਂ ਇੰਨੀਆਂ ਕਰਦੀਆਂ ਤੇ ਤੂੰ ਕਿਉਂ ਨਹੀਂ ਕਰ ਸਕਦੀ? ਤੂੰ ਤਾਂ ਵੱਡੀ ਆ। ਤੇ ਮਾਂ ਨੂੰ ਨਾ ਦੱਸਿਆ ਕਰ ਆ ਕੇ, ਜਿਹੜਾ ਮੈਂ ਚੁੱਪ ਕਰਕੇ ਕੰਮ ਕਿਹਾ ਕਰੂੰਗੀ ਨਾ, ਤੂੰ ਕਰ ਦਿਆ ਕਰੀਂ, ਆਪਦੀ ਮੰਮੀ ਨੂੰ ਦੱਸਿਆ ਨਾ ਕਰੀਂ।
ਠੀਕ ਹੈ ਆਂਟੀ, ਚੰਗਾ, ਤੁਸੀਂ ਵੀ ਨਾ ਦੱਸਿਓ। ਜੇ ਤੁਸੀਂ ਦੱਸਤਾ ਨਾ, ਫਿਰ ਮੇਰੀ ਮੰਮੀ ਮੈਨੂੰ ਕਹੂਗੀ ਜਦੋਂ ਮੈਂ ਤੈਨੂੰ
ਲੈ, ਮੈਂ ਕਾਹਦੇ ਵਾਸਤੇ ਦੱਸੂ? ਨਾਲੇ ਤੂੰ ਜੇ ਕੋਈ ਚੀਜ਼ ਖਾਣੀ ਹੋਇਆ ਕਰੂ, ਤੂੰ ਦੱਸ ਦਿਆ ਕਰੀਂ। ਨਾਲੇ ਮੈਂ ਤਾਂ ਨਾ ਜਦੋਂ ਸ਼ਹਿਰ ਜਾਇਆ ਕਰੂੰ, ਤੈਨੂੰ ਸੋਹਣਾ ਜਿਹਾ ਸੂਟ ਲਿਆ ਕੇ ਦਿਆ ਕਰੂੰ।
ਠੀਕ ਹੈ।
ਠੀਕ ਹੈ?
ਠੀਕ ਹੈ।
ਹਾਂ, ਚੱਲ ਕਰ ਲੈ ਫਿਰ ਤੂੰ ਕੰਮ।
ਚੰਗਾ।
ਤੈਨੂੰ ਤਾਂ ਮੈਂ ਤੋਤੇ ਵਾਂਗੂ ਬੋਲਣ ਲਾ ਦੂੰ, ਉਂਗਲਾਂ ਤੇ ਨਚਾਉਂਗੀ। ਇਹਦੀ ਮਾਂ ਜੀ ਵੀ ਨਾ ਆ ਜੇ। ਉਧਰੋਂ ਦਰਵਾਜ਼ਾ ਬੰਦ ਹੀ ਕਰਿਆ ਮੈਂ।
ਉਹ ਕਦੋਂ ਕੁ ਆਊਗੀ ਯਾਰ? ਊਈਂ ਧੁੱਪੇ ਭਾਈ ਬੈਠਾ ਇੱਥੇ।
ਆਉਂਦੀ ਆ ਬਸ, ਖੜ ਜਾ 2 ਮਿੰਟ।
ਆਉਂਦੀ ਆ, ਰੋਜ਼ ਕਹਿ ਦਿੰਦਾ ਆਉਂਦੀ ਆ। ਟਾਈਮ ਤਾਂ ਦੇਖ ਲਾ।
ਆਉਂਦੀ ਆ।
ਇਹਨੇ ਤਾਂ ਕਿਹੜਾ ਆਉਣਾ ਯਾਰ? ਆਹ ਕਿੱਧਰ ਤੁਰਿਆ ਆਉਂਦਾ ਬੁੱਢਾ?
ਹੂੰ।
ਆ ਇਹਦੇ ਨਾਲ ਗੱਲ ਕਰਕੇ ਐਂ ਕਿਵੇਂ ਨਾ ਉਹ ਬੁੜਿਆ
ਚੱਲ
ਕੀ ਗੱਲ ਐ?
ਜਮਾਂ ਹੀ ਮੈਂ ਕਿਹਾ ਝੁੱਗਾ ਚੱਕਤਾ ਸਾਰੇ ਪਰਿਵਾਰ ਨੇ, ਮੁੱਛਾਂ ਨੂੰ ਵਟ ਐਂ ਦਿੰਦਾ ਹੋਣਾ ਜਿਵੇਂ 100 ਕਿੱਲੇ ਦਾ ਮਾਲਕ ਹੁੰਨਾ।
ਉਹ ਭਾਈ ਟਿਕ ਟਿਕ, ਤੂੰ ਐਵੇਂ ਨਹੀਂ ਦੁੱਖ ਦੇ ਥਾਂ ਹੱਥ ਨਹੀਂ ਲਾਈਦਾ ਕਿਸੇ ਦੇ।
ਹਾਂ ਕਿਉਂ ਟਿਕ?
ਆਹੋ,
ਬਾਹਰ ਸਾਡੀ ਬੇਇੱਜ਼ਤੀ ਹੁੰਦੀ ਆ, ਤੁਹਾਡੇ ਪਿੰਡ ਦੀ ਕੁੜੀ ਨੇ ਐਂ ਕਰਿਆ ਹੈ, ਐਂ ਕਰਿਆ।
ਉਹ ਨਹੀਂ ਨਾ ਪਤਾ ਇਹਨਾਂ ਨੂੰ, ਉਹ ਨਹੀਂ ਪਤਾ ਇਹਨਾਂ ਨੂੰ, ਮੁੱਛਾਂ ਨੂੰ ਵੱਟ ਦੇਖ ਦਿੰਦਾ।
ਹਾਂ ਤੁਰਦਾ ਮੁੱਛਾਂ ਨੂੰ ਵਟ ਐਂ ਦਿੰਦਾ ਹੋਣਾ ਜਿਵੇਂ ਮੇਰੇ ਸਾਲੇ ਦਾ ਕੋਈ।
ਹਾਂ, ਮੁੱਛ ਤਾਂ ਤੇਰੀ ਸੜਤੀ
ਹਾਂ
ਉਹ ਤੁਸੀਂ ਟਿਕੋ ਓਏ, ਕਿਵੇਂ
ਚਲਾ ਕੇ ਮਾਰੀ।
ਉਹ ਬੁੜਿਆ ਹੱਥ ਉਹਨੂੰ ਪਾਈ, ਉਹਨੂੰ ਪਾਈ ਹੱਥ,
ਬੋਲੀ ਕਿਵੇਂ ਜਾਂਦੇ ਤੁਸੀਂ ਓਏ? ਹਾਂ ਹਾਂ,
ਹਾਂ,
ਉਹ ਪ੍ਰਾਹੁਣੇ ਨੂੰ ਪਾ ਹੱਥ। ਇਧਰ ਹੋ ਜਾ, ਖੜ ਜਾ, ਮੈਂ ਕਰਦਾ ਗੱਲ। ਜਿਹੜਾ ਤੇਰੀ ਧੀ ਕੱਢ ਕੇ ਲੈ ਗਿਆ ਹੈ, ਹਾਂ ਉਹਨੂੰ ਖਸਮ ਨੂੰ ਪਾਓ।
ਸਾਡੇ ਦੇ ਹੱਥ ਚੱਕਦਾ ਓਏ?
ਉਹ ਕਿਉਂ ਸਾਨੂੰ ਦੁਖੀ ਕਰਦੇ ਹੋ?
ਹਾਂ
ਕਿਉਂ ਮੈਨੂੰ ਦੁਖੀ ਨੂੰ ਦੁਖੀ ਛੇੜਦੇ ਹੋ? ਉਹ ਛੱਡ ਦਿਓ ਖਹਿੜਾ ਹੁਣ ਤੁਸੀਂ ਤਾਂ।
ਨਾ ਨਾ ਨਾ, ਤੂੰ ਹੱਥੋਂ ਪਾਈ ਜੀ ਕਰਦਾ, ਤੇਰੇ ਮੈਂ ਦੋ ਮਾਰੀਆਂ ਇੱਥੇ, ਕੀ ਧੌਲੀ ਦਾੜੀ ਦਾ ਰਹੂ ਤੇਰਾ, ਮੈਨੂੰ ਐਂ ਦੱਸੀ।
ਮੇਰੀ ਤਾਂ ਇੱਜ਼ਤ ਪਹਿਲੇ ਨਹੀਂ ਰਹੀ, ਹੁਣ ਤੁਸੀਂ ਜਮੇ ਪੱਟੀ ਮੇਸ ਕਈ ਕਰੀ ਜਾਂਦੇ ਹੋ।
ਹਾਂ ਇੱਜ਼ਤ ਰਹੀ ਨਹੀਂ ਤੇਰੇ ਕਰਕੇ ਤਾਂ ਸਾਡੀ ਨਹੀਂ ਰਹੀ।
ਤੂੰ ਧੱਕੇ ਜਿਹੇ ਮਾਰਦਾ ਓਏ, ਇਹ ਤੂੰ ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਦੀ ਤੇਰੀ ਕੁੜੀ ਨੇ।
ਹਾਂ ਸਾਡੀ ਨਹੀਂ ਰਹੀ ਤੇਰੇ ਕਰਕੇ।
ਤੂੰ ਇਹ ਸਾਨੂੰ ਧੱਕੇ ਮਾਰਦਾ, ਉਹਨੂੰ ਮਾਰ ਜਾ ਕੇ,
ਛੱਡ ਦਿਓ ਖਹਿੜਾ ਮੇਰਾ, ਛੱਡ ਦਿਓ।
ਤੇਰੇ ਪ੍ਰਾਹੁਣੇ ਨੂੰ ਮਾਰ ਜਾ ਕੇ ਧੱਕੇ ਜਾ।
ਤੂੰ ਜ਼ਿਆਦੇ ਨਾ ਬੋਲ ਓਏ, ਆਪਦੇ ਪਿਓ ਨੂੰ ਸਮਝਾ ਜਾ ਕੇ।
ਤੂੰ ਹਟ ਜਾ, ਹਟ ਜਾ, ਮੈਂ ਤੈਨੂੰ ਦੱਸਤਾ ਬੁੜੇ, ਹਟ ਜਾ, ਗੁੱਠਾਂ ਦੇ ਕੇ ਗਲ 'ਚ ਮਾਰ ਦੂੰ।
ਹਾਂ,
ਇਹਨਾਂ ਨੇ ਬਥੇਰੀਆਂ ਸ਼ਿਕਾਇਤਾਂ ਲਾਈਆਂ ਮੇਰੀਆਂ ਇਹਨਾਂ ਦੀ ਕੁੜੀ ਨੇ।
ਅੱਛਾ, ਆ ਹੁਣ ਪਤਾ ਲੱਗਦਾ ਨਾ, ਦੂਜਿਆਂ ਦੇ ਘਰੇ ਜਾ ਜਾ ਚੁਗਲੀਆਂ ਲਾਉਂਦੇ ਸੀ ਜਦੋਂ।
ਹੈਂ ਇਹ ਨਸ਼ਾ ਕਰਦਾ ਤੇ ਹੁਣ ਉੱਥੇ ਰਹਿੰਦੀ ਆ, ਭਾਲ ਲੋ ਜਾ ਕੇ ਕਿਸੇ ਖਸਮ ਨਾਲ, ਉੱਥੇ ਪਈ ਹੂ ਜਾ ਕੇ। ਹੈਂ ਹਾਂ ਵਗ ਜਾ ਘਰੇ, ਵਗ ਜਾ ਘਰੇ, ਵਗ ਜਾ।
ਉਹ ਤੂੰ ਵਗ ਜਾ ਘਰੇ, ਤੂੰ ਵਗ ਜਾ, ਕਿਉਂ ਐਵੇਂ? ਹਾਂ,
ਜਿਹੜੇ ਨੂੰ ਮਾਰਨਾ ਉਹਦੇ ਵੱਜ ਹਿੱਕ 'ਚ ਜਾ ਕੇ ਖਸਮ ਦੇ ਕੁੜੀ ਦੇ।
ਉਹ ਵਗ ਜਾ ਪਰੇ, ਤੁਸੀਂ ਕਿਉਂ ਮੈਨੂੰ ਛੇੜਦੇ ਹੋ?
ਹਾਂ ਵਗ ਜਾ।
ਵੱਜਿਆ ਨਹੀਂ ਨਾ ਜਾਂਦਾ ਉਹਨਾਂ ਦੀ ਹਿੱਕ 'ਚ ਤਾਂ ਵੱਜਿਆ ਨਹੀਂ ਜਾਂਦਾ।
ਹਾਏ
ਸਾਰੇ ਪਿੰਡ 'ਚ ਬੇਇੱਜ਼ਤੀ ਹੋ ਗਈ ਸਾਰੇ 'ਚ।
ਹਾਂ, ਉਹਨਾਂ ਦੀ ਹਿੱਕ 'ਚ ਕਾਹਨੂੰ ਵੱਜਿਆ ਜਾਂਦਾ, ਇੰਨਾ ਦਮ ਕਿੱਥੇ ਇਹਨਾਂ 'ਚ?
ਹੈਂ ਬਾਹਰ ਦੇ ਤਾਨੇ ਮਾਰਦੇ ਆ।
ਆਏ ਓਏ ਰੱਬਾ, ਹਾਏ।
ਹਾਂ ਬੱਸ 'ਚ ਜਾਂਦਾ ਹੁੰਦਾ ਸੀ ਨਾ, ਬੱਸ 'ਚ ਉਹ ਸੜੇ ਹੋਏ ਆਸ਼ਕ ਤੋਂ ਮੇਰੇ ਗਲ 'ਚ ਹੱਥ ਪਵਾਇਆ ਸੀ ਉਹਨੇ, ਤੇਰੀ
ਹਾਂ, ਇੰਨਾ ਤਲਾ 'ਚ ਤੇਲ ਹੈ ਨਹੀਂ ਇਹਨਾਂ ਦੇ ਬਈ। ਅੱਛਾ
ਉਹ ਤੁਸੀਂ
ਅੱਛਾ,
ਕੁੜੀ ਨੇ। ਹਾਂ
ਟਿਕਦੇ ਹੋ ਕਿ ਨਹੀਂ ਓਏ? ਮੈਂ ਬਹੁਤ ਔਖਾ ਮੈਂ।
ਚੁੱਪ ਕਰਕੇ ਤੁਰਦਾ ਲੱਗ ਇੱਥੋਂ, ਦਿਖਾ ਦੂੰ ਜੁੱਤੀ ਜੀ ਤੈਨੂੰ ਮੈਂ ਹੁਣੀ।
ਇਹ ਤੋਂ ਕੁਛ ਨਹੀਂ ਹੁੰਦਾ ਨਵੀਨ, ਇਹ ਤੋਂ ਕੁਛ ਨਹੀਂ ਹੁੰਦਾ, ਇਹ ਇੰਨੇ ਕਰਨ ਵਾਲੇ ਹੁੰਦੇ ਕਰ ਦਿੰਦੇ।
ਉਹ ਬਈ ਇਹ ਤਾਂ ਹੁੰਦਾ ਹੁੰਦਾ ਤਾਂ ਫਿਰ ਗੱਲਾਂ ਹੀ ਕਾਹਦੀਆਂ ਸੀ, ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਰੱਖੀ ਆ, ਥੂ ਥੂ ਹੋਈ ਪਈ ਆ ਇਹਨਾਂ ਦੀ।
ਹਾਂ ਚੂਲੀ
ਤੁਸੀਂ ਬੋਲਣ ਨੂੰ ਕੀ ਮਰਦੇ ਹੋ ਓਏ?
ਚ ਨੱਕ ਡਬੋ ਕੇ ਮਰ ਜਾਓ। ਜੇ ਸਾਡੇ ਘਰੇ ਇਹੋ ਜਿਹਾ ਕੁਛ ਹੋਇਆ ਹੁੰਦਾ ਨਾ, ਸਾਰਿਆਂ ਨੂੰ ਵੱਢ ਦਿੰਦਾ।
ਹਾਂ, ਕੀ ਬੋਲਣ ਨੂੰ ਮਰਦਾ ਤੂੰ?
ਹੈਂ
ਮੁੱਛਾਂ ਨੂੰ ਵੱਟ ਤਾਂ ਦੇਖ ਦਿੰਦਾ ਹੁੰਦਾ, ਦੇਖ ਮੁੱਛਾਂ ਨੂੰ ਵੱਟ ਲੈ, ਦੇਖ ਲੈ,
ਇਹ ਪਰੇ ਯਾਰ।
ਹਾਂ ਹੁਣ ਰੋਏ ਕੀ ਬਣਦਾ?
ਦੇਖੀ ਲੈ ਲੈ ਲੈ, ਆ ਕੀ ਹੈ? ਕੁੜੀ ਦਾ ਨਿਕਲ ਗਈ ਤੇਰੀ।
ਇਹਨਾਂ ਦੀ ਕੁੜੀ ਨੇ ਇਹ ਹਾਲ ਕਰਿਆ।
ਆਏ ਓਏ ਰੱਬਾ, ਓਏ ਰੱਬਾ, ਮਾੜਾ ਕਿਸੇ ਦੇ ਆਵੇ ਨਾ ਤੇ ਮਾੜਾ ਕਿਸੇ ਦੇ ਜੰਮੇ ਨਾ।
ਅੱਛਾ,
ਓਏ ਰੱਬਾ ਓਏ, ਜਿਵੇਂ ਮੇਰੇ ਨਾਲ ਹੋਈ ਆ ਇਹੋ ਜਿਹੀ ਕਿਸੇ ਨਾਲ ਵੀ ਨਾ ਹੋਵੇ।
ਦੇਖ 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 ਦੇਖ, ਹਾਂ ਹਾਂ ਹਾਂ,
ਹਾਂ ਜਦੋਂ ਲੋਕ ਦੱਸਦੇ ਸੀ ਉਦੋਂ ਤਾਂ ਕਹਿੰਦੇ ਸਾਡੀ ਕੁੜੀ ਤਾਂ ਸਿਆਣੀ ਐ, ਸਾਡੀ ਕੁੜੀ ਤਾਂ ਸਿਆਣੀ ਐ। ਉਹ ਗਈ, ਹਾਂ ਉਹ ਬਣ ਗਈ ਹੀਰ,
ਕਿੱਧਰ ਗਏ ਸਿਆਣਾਪਣ ਹੁਣ? ਹੁਣ ਕਿੱਧਰ ਗਿਆ?
ਹੀਰ ਬਣ ਗਈ।
ਹਾਂ,
ਮੇਰੇ ਸਾਲੇ ਰੋਂਦੇ ਆ। ਦੇਖ ਲਾ ਓਏ, ਹਜੇ ਵੀ ਧੌਣ ਚ ਕਿੱਲਾ, ਹਜੇ ਵੀ ਹੱਥੋਂ ਪਾਈ ਕਰਦਾ। ਇਹਨਾਂ ਦੀ ਕੁੜੀ ਨੇ ਨਾ, ਇਹਨਾਂ ਦੀ ਕੁੜੀ ਨੇ ਮੇਰਾ ਗਲ 'ਚ ਹੱਥ ਪਵਾ ਕੇ ਆਪਦੇ ਆਸ਼ਿਕ ਤੋਂ ਮੈਨੂੰ ਬੱਸ 'ਚ ਕਟਾਇਆ ਸੀ, ਤਾਂ ਕਰਕੇ ਮੇਰਾ ਹਾਂ ਖੂਨ ਤਾਂ ਹੀ ਖੌਲਦਾ ਮੇਰਾ, ਤਾਂ ਹੀ ਮੈਨੂੰ ਦੇਖ ਕੇ ਮੈਨੂੰ ਆਏ ਇਹ ਵੀ ਮਰ ਜੇ, ਉਹ ਤਾਂ ਨਿਕਲ ਗਈ ਬੈਤਲ।
ਇਹ ਬਈ ਕਾਹਨੂੰ ਲੋਟ ਆਉਂਦੇ ਆ, ਇਹ ਐ ਨਹੀਂ ਲੋਟ ਆਉਂਦੇ। ਅੱਛਾ, ਇਹਨਾਂ ਦੀ ਕੁੜੀ ਜੀ ਨੇ। ਅੱਛਾ, ਨਹੀਂ ਨਹੀਂ ਨਹੀਂ, ਠੀਕ ਹੈ ਠੀਕ ਹੈ, ਵਧੀਆ, ਇਹ ਵੀ ਮਰੂ ਫਿਰ, ਇਹ ਰਹਿੰਦਾ ਨਹੀਂ ਬਾਹਲੇ ਚਿਰ ਦੀ ਮਨਿਆਦ ਨਹੀਂ ਇਹਦੀ, ਬਸ ਮਰੂ ਇਹ।
ਹਾਂ ਓਏ ਆ ਜਾ, ਉਹ ਨਾ ਲੰਘ ਜੇ, ਉਹ ਨਾ ਲੰਘ ਜੇ, ਆ ਜਾ।
ਚੱਲ ਹੋਰ ਯਾਰ, ਕਾਹਦੇ ਵਾਸਤੇ ਇਹਨਾਂ ਪਿੱਛੇ ਟਾਈਮ ਖਰਾਬ ਕੀਤਾ ਆਪਾਂ।
ਐਵੇਂ ਛੱਡ ਪਰੇ ਇਹਦਾ।
ਇਹ ਨਹੀਂ ਮੰਨਦੀ, ਮੈਨੂੰ ਪਤਾ ਹੀ ਸੀਗਾ। ਬਾਪੂ ਨਹੀਂ ਮੰਨੀ ਉਹ।
ਮੈਨੂੰ ਵੀ ਪਤਾ ਸੀ ਨਾ ਉਹ ਮੰਨਣੀ ਹੈ ਤੇ ਨਾ ਤੂੰ ਮਨਾ ਸਕਦਾ।
ਮੈਂ ਹੁਣ ਕੀ ਕਰਾਂ? ਜਿੰਨਾ ਕੁਝ ਕਹਿ ਸਕਦਾ ਸੀ ਉਹਨੂੰ ਮੈਂ ਕਹਿ ਤਾ। ਕਹਿੰਦੇ ਮੈਂ ਬਰਦਾਸ਼ਤ ਨਹੀਂ ਕਰਦੀ ਜੇ ਕੋਈ ਹੋਰ ਇੱਥੇ ਆਊਗੀ ਤਾਂ।
ਜੇ ਤੂੰ ਬਰਦਾਸ਼ਤ ਨਹੀਂ ਕਰੇਂਗੀ ਤਾਂ ਅਸੀਂ ਬਰਦਾਸ਼ਤ ਕਰ ਲਵਾਂਗੇ ਇੱਕ ਬਾਂਝ ਔਰਤ ਨੂੰ ਇਸ ਘਰ ਦੇ ਵਿੱਚ?
ਮੈਂ ਤਾਂ ਹੁਣ ਕਿੱਦੇ ਦਾ ਇਹ ਗੱਲ ਕਹੀ ਜਾਂਦਾ, ਪਰ ਬਾਪੂ ਬਸ ਤੇਰੀ ਇੱਕ ਲਿਹਾਜ਼ ਕਰਕੇ ਚੁੱਪ ਖੜਾ ਵੀ ਤੇਰੀ ਲਿਹਾਜ਼ ਆ ਉੱਥੇ।
ਲਿਹਾਜ਼ ਵੀ ਰਾਹ ਸਾਹ ਸਿਰ ਦੀ ਹੁੰਦੀ ਹੈ। ਉਹ ਕਹਿੰਦੇ ਹੁੰਦੇ ਆ ਨਾ, ਜਦੋਂ ਘਿਓ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ ਤਾਂ ਉਂਗਲ ਟੇਢੀ ਕਰਨੀ ਪੈਂਦੀ ਹੈ।
ਕੀ ਮਤਲਬ ਬਾਪੂ?
ਆਪਾਂ ਨੂੰ ਵੀ ਹੁਣ ਉਂਗਲ ਟੇਢੀ ਕਰਨੀ ਪਊਗੀ। ਮਤਲਬ ਇਹ ਨਾ ਇਹ ਆਪਾਂ ਨੂੰ ਘਰ ਨੂੰ ਵਾਰਿਸ ਦੇ ਸਕਦੀ ਹੈ, ਨਾ ਇਹ ਤੈਨੂੰ ਦੂਜਾ ਵਿਆਹ ਕਰਾਉਣ ਦੇ ਸਕਦੀ ਹੈ।
ਹੂੰ ਹੂੰ
ਤਾਂ ਤੇਰਾ ਘਰ ਦੇ ਵਿੱਚ ਦੂਜਾ ਵਿਆਹ ਤੇ ਇਸ ਘਰ ਦੇ ਵਿੱਚ ਵਾਰਿਸ ਉਦੋਂ ਹੀ ਆ ਸਕਦਾ ਹੈ ਜਦੋਂ ਸੁੱਖ ਇਸ ਘਰ ਦੇ ਵਿੱਚ ਨਹੀਂ ਹੋਊਗੀ।
ਹੂੰ ਕੱਢ ਦਿੰਨੇ ਆ ਫਿਰ ਬਾਪੂ, ਮੈਂ ਤਾਂ ਤੇਰੇ ਕਰਕੇ ਹੀ ਚੁੱਪ ਆ। ਤੂੰ ਦੱਸ, ਮਾਰਾਂ ਧੱਕੇ ਹੁਣੇ?
ਅੱਗੇ ਮਾਰਾਂ ਧੱਕੇ, ਉਹੀ ਕਰਤੀ ਨਾ ਜਵਾਕਾਂ ਵਾਲੀ ਗੱਲ। ਕੱਢਣਾ ਹੁੰਦਾ ਤਾਂ ਕਿਤੇ ਦੇ ਕੱਢ ਦਿੰਦੇ। ਇਹ ਤਾਂ ਉਹ ਗੱਲ ਹੈ, ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ।
ਫਿਰ ਹੁਣ
ਗੱਲ ਕੰਮ ਦੀ ਵੀ ਹੋ ਜੇ, ਸੁੱਖ ਇਸ ਘਰ ਚੋਂ ਵੀ ਚਲੀ ਜਾਵੇ ਤੇ ਮੇਰੀ ਦੋਸਤੀ 'ਚ ਫਰਕ ਵੀ ਨਾ ਪਵੇ। ਸੁੱਖ ਨੂੰ ਇਸ ਘਰ ਚੋਂ ਨਹੀਂ, ਇਸ ਦੁਨੀਆ ਤੋਂ ਕੱਢ ਦੇ।
ਹੈਂ, ਦੁਨੀਆ ਤੋਂ ਕੱਢ ਦੇ? ਕੀ ਮਤਲਬ ਬਾਪੂ?
ਹਾਂ, ਉਹਨੂੰ ਇਸ ਦੁਨੀਆ ਤੋਂ ਹੀ ਕੱਢ ਦੇ। ਜੇ ਤਾਂ ਉਹ ਜਿਉਂਦੀ ਰਹਿ ਗਈ ਤਾਂ ਆਪਣਾ ਕੋਈ ਨਹੀਂ ਬਚਾਂਗੇ, ਤੇ ਜੇ ਉਹ ਮਰ ਗਈ ਤਾਂ ਫਿਰ ਸਾਰੇ ਹੱਲ ਹੋ ਜਾਣਗੇ। ਹੁਣ ਫੈਸਲਾ ਤੂੰ ਕਰਨਾ ਕਿ ਇਸ ਘਰ ਦੇ ਵਿੱਚ ਤੈਨੂੰ ਵਾਰਿਸ ਚਾਹੀਦਾ ਕਿ ਉਹ ਬਾਂਝ ਔਰਤ ਚਾਹੀਦੀ ਹੈ।
ਪਰ ਬਾਪੂ ਕਿਸੇ ਦਾ ਕਤਲ ਤੇ ਉਹ ਮੈਂ
ਤੈਨੂੰ ਕਰਨ ਵਾਸਤੇ ਕੌਣ ਕਹਿੰਦਾ? ਅੱਜ ਕੱਲ੍ਹ ਤਾਂ ਉਹ ਗੱਲ ਹੈ, ਪੈਸਾ ਫੇਕ ਤੇ ਤਮਾਸ਼ਾ ਦੇਖ। ਪੈਸਾ ਦੇ ਕੇ ਕਤਲ ਕਰਨ ਵਾਲੇ ਹਜ਼ਾਰਾਂ ਮਿਲ ਜਾਂਦੇ ਆ। ਬਸ ਬੰਦੇ ਲੱਭ, ਮੈਂ ਜਾਣਾ ਮੇਰਾ ਕੰਮ ਜਾਣੇ। ਨਾ ਉਹਨਾਂ ਦਾ ਨਾਂ ਆਊਗਾ ਤੇ ਨਾ ਕਿਸੇ ਦਾ ਪਤਾ ਹੋਊਗਾ।
ਹੈਗਾ ਫਿਰ ਇੱਕ ਬੰਦਾ ਜੰਟਾ, ਉਹਦੇ ਨਾਲ ਦੇ ਮੁੰਡੇ ਕੰਮ ਕਰਦੇ ਆ ਪੈਸਾ ਲੈ ਕੇ।
ਬਸ ਫਿਰ ਪੈਸਾ ਜਿੰਨਾ ਮਰਜ਼ੀ ਲੱਗ ਜੇ ਮੈਂ ਲਾਊਂਗਾ, ਪਰ ਕੰਮ ਹੋ ਜਾਣਾ ਚਾਹੀਦਾ, ਠੀਕ ਹੈ ਨਾ? ਇਹਨੂੰ ਕਿਤੇ ਘੁਮਾਉਣ ਫਿਰਾਉਣ ਵਾਸਤੇ ਬਾਹਰ ਲੈ ਜੀ, ਬਸ ਫਿਰ ਉੱਥੋਂ ਲਾਸ਼ ਹੀ ਆਵੇ। ਠੀਕ ਹੈ, ਜਾ ਕਰ ਲੈ ਕੰਮ।
ਆਪਣੇ ਘਰ ਦੀਆਂ ਡਿੱਗਦੀਆਂ ਹੋਈਆਂ ਕੰਧਾਂ ਨੂੰ ਬਚਾਉਣ ਦੀ ਖਾਤਰ ਨਾ ਮਾਂ ਪਿਓ ਨੂੰ 100 ਖੂਹੀ ਟੋਭੀ ਪੈਣਾ ਹੀ ਪੈਂਦਾ। ਘਰ ਦੇ ਵਾਰਸ ਨੂੰ ਬਚਾਉਣ ਦੀ ਖਾਤਰ ਤਾਂ ਫਿਰ ਭਾਵੇਂ ਕਤਲ ਕਿਉਂ ਨਾ ਕਰਨਾ ਪਵੇ।
ਮਨਿੰਦਰ ਧੀਏ, ਮੈਂ ਤੈਨੂੰ ਬਹੁਤ ਚਾਵਾਂ ਤੇ ਲਾਡਾਂ ਨਾਲ ਪਾਲਿਆ ਸੀ ਵੀ ਮੇਰੀ ਧੀ ਪੁੱਤਾਂ ਵਰਗੀ ਹੈ, ਪਰ ਤੂੰ ਮੇਰੇ ਬਾਰੇ ਕੱਖ ਨਹੀਂ ਸੋਚਿਆ। ਲੋਕਾਂ ਦੇ ਮਿਹਣੇ ਮੇਰੀ ਝੋਲੀ 'ਚ ਪਵਾ ਗਈ। ਹੁਣ ਮੈਂ ਜਿੱਧਰ ਵੀ ਲੰਘਦਾ ਮੈਨੂੰ ਮਿਹਣੇ ਹੀ ਮਿਲਦੇ ਨੇ ਕਿ ਤੂੰ ਤਾਂ ਮਰੇ ਚੰਗਾ। ਸੱਚੀ ਹੁਣ ਮੈਂ ਕਾਸੇ ਜੋਗਰਾ ਨਹੀਂ, ਬਸ ਮਰਨਾ ਹੀ ਚੰਗਾ ਮੇਰੇ ਵਾਸਤੇ।
ਕਿਹੜੇ ਵੇਲਿਆਂ ਦਾ ਗਿਆ, ਹਜੇ ਤੱਕ ਆਇਆ ਨਹੀਂ। ਮੈਂ ਚਾਹ ਦੀ ਘੁੱਟ ਨੂੰ ਉਡੀਕੀ ਜਾਂਦੀ ਹਾਂ, ਮੈਂ ਕਿਹਾ ਚੱਲ ਆ ਜੇ ਤਾਂ ਚਾਹ ਦੀ ਘੁੱਟ। ਲੈ ਆ ਆ ਗਏ। ਕੀ ਗੱਲ?
ਬਸ ਚਿੱਤ ਨਹੀਂ ਠੀਕ ਮੇਰਾ।
ਚਿੱਤ ਨਹੀਂ ਠੀਕ ਹੈ?
ਹਾਂ।
ਤੇ ਫਿਰ ਉਰੀ ਬਹਿ ਜਾ, ਚਾਹ ਬਣਾ ਦਨੀ ਆ। ਹੈ, ਇਹਨੂੰ ਕੀ ਹੋ ਗਿਆ? ਚੁੱਪ ਕਰਕੇ ਕੀ ਗੱਲ ਹੋ ਗਈ? ਹੈ ਨਾ ਬਾਹਰ ਲਾ ਲੈ, ਬਾਹਰ ਤਾਂ ਖੋਲੋ, ਗੱਲ ਤਾਂ ਸੁਣੋ। ਐ ਕੀ ਗੱਲ ਹੋ ਗਈ? ਗੱਲ ਸੁਣੋ ਮੇਰੀ, ਬਾਹਰ ਖੋਲੋ ਤੁਸੀਂ ਇੱਕ ਵਾਰ। ਹੈ ਹਾਏ, ਇੱਧਰ ਦੀ ਦੇਖਾਂ। ਹਾਏ ਹਾਏ, ਆ ਕੀ ਕਰੀ ਜਾਂਦੇ ਹੋ? ਹਾਏ ਰੱਬਾ, ਗੱਲ ਤਾਂ ਦੱਸ ਦੋ ਮੈਨੂੰ ਕੀ ਗੱਲ ਹੋ ਗਈ। ਹਾਏ ਹਾਏ, ਐਡਾ ਕਹਿਰ ਨਾ ਕਮਾਓ ਤੁਸੀਂ, ਮੈਨੂੰ ਕੱਲੀ ਨੂੰ ਛੱਡ ਕੇ ਨਾ ਜਾਓ। ਹਾਏ ਰੱਬਾ ਓਏ, ਐਡੇ ਮੈਂ ਕੀ ਮਾੜੇ ਕਰਮ ਕੀਤੇ ਸੀ। ਇੱਧਰ ਗੱਲ ਸੁਣੋ, ਹਾਏ ਬਾਹਰ ਖੋਲ ਦੋ। ਹਾਏ ਹਾੜੇ ਰੱਬ ਦਾ ਵਾਸਤਾ, ਹਾਏ ਮੈਂ ਤਾਂ ਹੱਥ ਬਣਾ ਲਓ, ਆ ਜਾ ਕੰਮ ਨਾ ਕਰੋ, ਗੱਲ ਸੁਣੋ ਮੇਰੀ। ਹਾਏ ਆਏ ਰੱਬਾ, ਆਏ ਆਏ ਲੋਕਾਂ ਮੈਂ ਲੁੱਟੀ ਗਈ ਓਏ। ਆਏ ਰੱਬਾ, ਆਏ ਮੈਨੂੰ ਕੱਲੀ ਨੂੰ ਛੱਡ ਕੇ ਨਾ ਜਾਓ, ਮੈਂ ਕਿਹਦੇ ਸਹਾਰੇ ਦਿਨ ਕੱਟੂੰਗੀ। ਆਏ ਰੱਬਾ, ਤੂੰ ਐਡਾ ਮਾੜਾ ਕਿਉਂ ਕੀਤਾ ਮੇਰੇ ਨਾਲ? ਆਏ ਦੇਖਾਂ ਮੈਂ ਬਾਹਰ ਖੋਲ ਕੇ। ਹਾਏ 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 ਹਾਏ, ਬਾਹਰ ਖੋਲ ਦੋ, ਹਾਏ ਬਾਹਰ ਖੋਲ ਦੋ, ਬਾਹਰ ਤਾਂ ਖੋਲੋ, ਗੱਲ ਤਾਂ ਸੁਣੋ ਮੇਰੀ। ਆਏ।
ਅੱਖੀਆਂ ਤੋਂ ਓਹਲੇ ਟੋਟਾ ਦਿਲ ਦਾ, ਦਿਲ ਨੂੰ ਸਕੂਨ ਨਹੀਂ
ਮੈਂ ਪ੍ਰੈਗਨੈਂਟ ਆ ਤਾਂ ਆਪਾਂ ਨੂੰ ਘਰੇ ਹੁਣ ਛੇਤੀ ਗੱਲ ਕਰਨੀ ਪਊਗੀ। ਜੇ ਤੁਸੀਂ ਘਰੇ ਗੱਲ ਕਰੋਗੇ ਫੇਰ ਹੀ ਮੈਂ ਘਰੇ ਗੱਲ ਕਰ ਸਕਦੀ ਆ।
ਪ੍ਰੈਗਨੈਂਟ? ਮੇਰੀ ਗੱਲ ਸੁਣ, ਠੀਕ ਹੈ? ਆ ਆ ਪ੍ਰੈਗਨੈਂਟ, ਤੂੰ ਪ੍ਰੈਗਨੈਂਟ ਕਿਵੇਂ ਹੋ ਸਕਦੀ ਆ?
ਤੁਸੀਂ ਕੀ ਕਹਿ ਰਹੇ ਹੋ? ਮੇਰੀ ਗੱਲ ਸੁਣੋ, ਤੁਸੀਂ ਨਾ ਛੇਤੀ ਛੇਤੀ ਘਰੇ ਵਿਆਹ ਦੀ ਗੱਲ ਕਰੋ।
ਵਿਆਹ ਦੀ ਗੱਲ ਐ ਕਿਵੇਂ ਹੋ ਜੂਗੀ? ਤੂੰ ਕਮਾਲ ਕਰਦੀ ਆ। ਤੂੰ ਐਂ ਕਰ, ਕੋਈ ਦਵਾਈ ਬੂਟੀ ਖਾ, ਠੀਕ ਹੈ? ਤੇ ਆ ਜਵਾਕ ਨੂੰ ਕਰਾ ਦੇ।
ਤੁਹਾਡੇ ਲਈ ਕਹਿਣਾ ਸੌਖਾ, ਮੈਂ ਇਹ ਪਾਪ ਨਹੀਂ ਕਰ।
ਘਰ ਤਾਂ ਆਹੀ ਦੱਸਿਆ ਸੀ, ਪੁੱਛੀਏ। ਮਨਿੰਦਰ।
ਕੌਣ ਹੈ ਪੁੱਤ?
ਆਇਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਮੈਂ ਪਛਾਣਿਆ ਨਹੀਂ।
ਮੈਂ ਤਾਂ ਜੀ ਬਾਹਰੋਂ ਆਇਆ, ਇਸ ਪਿੰਡ ਤੋਂ ਨਹੀਂ ਹੈਗਾ ਜੀ।
ਅੱਛਾ, ਕਿਵੇਂ ਸੀ ਪੁੱਤ?
ਮੈਂ ਤਾਂ ਉਹ ਨਾ ਪੁੱਛ ਕੇ ਆਇਆ ਸੀਗਾ, ਮਨਿੰਦਰ ਦਾ ਘਰ ਇਹੀ ਹੈ? ਮਨਿੰਦਰ ਨਾਲ ਕੋਈ ਗੱਲ ਕਰਨੀ ਸੀ।
ਨਹੀਂ, ਹੈ ਨਹੀਂ ਮਨਿੰਦਰ।
ਹੈ ਨਹੀਂ? ਕਿਵੇਂ, ਕੀ ਕੀ ਹੋ ਗਿਆ? ਕਿੱਥੇ ਗਈ ਮਨਿੰਦਰ?
ਇਹ ਮਨਿੰਦਰ ਦਾ ਘਰ ਹੀ ਨਹੀਂ ਪੁੱਤ, ਹੋਰ ਕਿਤੇ ਪੁੱਛ ਲੈ।
ਲੈ, ਮੈਂ ਤਾਂ ਸਾਰੇ ਪਿੰਡ ਤੋਂ ਪੁੱਛ ਕੇ ਆਇਆ, ਸਾਰਿਆਂ ਨੇ ਮੈਨੂੰ ਇਹੀ ਦੱਸਿਆ, ਕਹਿੰਦੇ ਮਨਿੰਦਰ ਇਸ ਘਰੇ ਰਹਿੰਦੀ ਸੀ।
ਤੂੰ ਵਗ ਜਾ ਪੁੱਤ, ਮੈਂ ਤੈਨੂੰ ਇੱਕ ਵਾਰ ਕਹਤਾ ਨਾ, ਵਗ ਜਾ।
ਉਹ ਮਾਤਾ ਜੀ, ਦੱਸ ਤਾਂ ਦਿਓ, ਮੈਂ ਕੋਈ ਜ਼ਰੂਰੀ ਗੱਲ ਕਰਨੀ ਹੈ ਮਨਿੰਦਰ ਨਾਲ। ਮਨਿੰਦਰ ਹੈ ਕਿੱਥੇ?
ਕੀ ਦੱਸਾਂ ਤੈਨੂੰ, ਜਦੋਂ ਤੈਨੂੰ ਮੈਂ ਇੱਕ ਵਾਰ ਕਹਿਤਾ ਨਾ ਵੀ ਇਹ ਘਰ ਹੈ ਹੀ ਨਹੀਂ ਮਨਿੰਦਰ ਦਾ, ਵਗ ਜਾ ਇੱਥੋਂ।
ਕੀ ਗੱਲ ਹੋ ਗਈ? ਤੁਸੀਂ ਇੰਨਾ ਗੁੱਸੇ ਕਾਹਤੋਂ ਹੋਈ ਜਾਂਦੇ ਹੋ? ਮੈਂ ਤਾਂ ਮਨਿੰਦਰ ਬਾਰੇ ਹੀ ਪੁੱਛਿਆ, ਤੁਸੀਂ ਮਨਿੰਦਰ ਦਾ ਵਿਆਹ ਕਰਤਾ। ਤੁਸੀਂ ਮੈਨੂੰ ਉਹ ਪਤਾ ਦੱਸ ਦਿਓ, ਮੈਂ ਉੱਥੇ ਜਾ ਕੇ ਪੁੱਛ ਲੈਣਾ।
ਪੁੱਤ, ਮੈਂ ਉਹਦਾ ਕੋਈ ਵਿਆਹ ਨਹੀਂ ਕੀਤਾ, ਉਹ ਸਾਡਾ ਮੂੰਹ ਕਾਲਾ ਕਰਾ ਗਈ, ਭੱਜ ਗਈ ਕਿਸੇ ਨਾਲ।
ਭੱਜ ਗਈ? ਚੱਲ ਕੋਈ ਗੱਲ ਨਹੀਂ ਮਾਤਾ, ਚੁੱਪ ਚੁੱਪ ਕਰੋ, ਕੋਈ ਗੱਲ ਨਹੀਂ। ਤੇ ਬਾਪੂ ਜੀ?
ਕੀ ਦੱਸਾਂ ਪੁੱਤ, ਬਾਪੂ ਜੀ ਵੀ ਉਹਦਾ ਜਾਣ ਮਗਰੋਂ ਫਾਹਾ ਲੈ ਕੇ ਮੁੱਕ ਗਿਆ।
ਅੱਛਾ, ਚੱਲ ਕੋਈ ਗੱਲ ਨਹੀਂ ਮਾਤਾ, ਚੁੱਪ ਕਰੋ। ਮੈਂ ਤੁਹਾਡੀਆਂ ਯਾਦਾਂ ਨੂੰ ਹਰੀਆਂ ਕਰਨ ਵਾਸਤੇ ਨਹੀਂ ਆਇਆ ਸੀ। ਮੈਨੂੰ ਨਹੀਂ ਪਤਾ ਸੀਗਾ ਕਿ ਮਨਿੰਦਰ ਇਹੋ ਜਿਹਾ ਕੁਛ ਕਰ ਗਈ। ਬਸ ਮੈਂ ਤਾਂ ਕੋਈ ਪੁਰਾਣੀ ਗੱਲ ਕਰਨੀ ਸੀ ਉਹਦੇ ਨਾਲ। ਹੁਣ ਤੁਸੀਂ ਇਕੱਲੇ ਰਹਿੰਦੇ ਹੋ ਘਰੇ?
ਹਾਂ ਪੁੱਤ, ਮੈਂ ਇਕੱਲੀ ਰਹਿੰਦੀ ਹਾਂ। ਬਸ ਮੈਂ ਵੀ ਮਰਿਆ ਚ ਹੀ ਸਮਝ, ਜਿਉਣ ਦਾ ਮੇਰਾ ਵੀ ਕੋਈ ਧਿਰਗ ਨਹੀਂ।
ਚੱਲ ਕੋਈ ਨਾ, ਤੁਸੀਂ ਐਵੇਂ ਨਾ ਬੋਲੋ। ਮੈਥੋਂ ਜਿੰਨਾ ਹੋ ਸਕਿਆ ਮੈਂ ਤੁਹਾਡੇ ਵਾਸਤੇ ਓਨਾ ਕਰੂੰਗਾ।
ਨਹੀਂ ਪੁੱਤ, ਬਸ ਮੈਨੂੰ ਕਾਸੇ ਦੀ ਲੋੜ ਨਹੀਂ, ਮੇਰਾ ਰੱਬ ਹੈ ਮੇਰੇ ਨਾਲ।
ਕੋਈ ਗੱਲ ਨਹੀਂ, ਰੱਬ ਕਿਹੜਾ ਆਪ ਆ ਕੇ ਮਦਦ ਕਰਦਾ ਹੁੰਦਾ, ਰੱਬ ਵੀ ਕਿਸੇ ਨਾ ਕਿਸੇ ਨੂੰ ਭੇਜਦਾ ਹੁੰਦਾ। ਤੁਸੀਂ ਐਂ ਸਮਝ ਲਓ ਕਿ ਰੱਬ ਨੇ ਮੈਨੂੰ ਤੁਹਾਡੇ ਵਾਸਤੇ ਭੇਜਿਆ।
ਕੋਈ ਨਾ ਪੁੱਤ, ਠੀਕ ਹੈ।
ਚੱਲ ਕੋਈ ਗੱਲ ਨਹੀਂ, ਮੈਂ ਦੇਖਦਾ, ਮੈਂ ਕਰਦਾ ਮਨਿੰਦਰ ਦਾ ਪਤਾ। ਤੁਸੀਂ ਮਨਿੰਦਰ ਦਾ ਪਤਾ ਨਹੀਂ ਕੀਤਾ ਉਦੋਂ ਬਾਅਦ 'ਚ ਵੀ ਗਈ ਕਿੱਥੇ ਹੈ, ਕਿਹੜੇ ਪਿੰਡ ਗਈ ਹੈ?
ਪੁੱਤ, ਜਿਹੜੀਆਂ ਇਹੋ ਜਿਹੀਆਂ ਨਿਕਲ ਉਧਲ ਜਾਂਦੀਆਂ, ਉਹਨਾਂ ਦਾ ਕੀ ਪਤਾ ਕਰਨ ਹੋਇਆ? ਕੀ ਅਸੀਂ ਉਹਦਾ ਹੁਣ ਪਤਾ ਕਰਕੇ ਕਰਾਂਗੇ?
ਕੋਈ ਗੱਲ ਨਹੀਂ, ਤੁਸੀਂ ਨਾ ਐਵੇਂ ਰੋਇਆ ਨਾ ਕਰੋ, ਤੁਹਾਨੂੰ ਮੈਂ ਪਤਾ ਕਰਕੇ ਦੱਸੂੰਗਾ ਵੀ ਉਹ ਕਿੱਥੇ ਹੈ। ਜੇ ਹੋ ਸਕਿਆ ਤਾਂ ਤੁਹਾਡੇ ਸਾਹਮਣੇ ਇੱਥੇ ਲੈ ਕੇ ਵੀ ਆਉਂਗਾ ਮਨਿੰਦਰ ਨੂੰ। ਹੈਂ?
ਪੁੱਤ, ਹੁਣ ਮੈਂ ਉਹ ਤੋਂ ਸਾਹਮਣੇ ਕਰਾ ਕੇ ਲੈਣਾ ਵੀ ਕੀ ਹੈ? ਉਹਦਾ ਪਿਓ ਨੂੰ ਇੰਨਾ ਮੋਹ ਕਰਦਾ ਸੀ, ਇੰਨਾ ਪਿਆਰ ਲਾਡ ਕਰਦਾ, ਜਦੋਂ ਜੱਗ ਤੋਂ ਉਹੀ ਤੁਰ ਗਿਆ ਇਹਦੇ ਦੁੱਖ 'ਚ। ਬਸ ਮੈਨੂੰ ਹੁਣ ਉਹਦੀ ਲੋੜ ਹੀ ਨਹੀਂ ਪੁੱਤ।
ਚੱਲ ਕੋਈ ਨਾ ਮਾਤਾ ਜੀ, ਮੈਂ ਚੱਲਦਾ। ਮੈਨੂੰ ਨਹੀਂ ਸੀ ਪਤਾ ਕਿ ਮਨਿੰਦਰ ਇਹੋ ਜਿਹਾ ਕੁਛ ਕਰੂਗੀ। ਚੱਲ ਚੰਗਾ ਮਾਤਾ, ਕਰ ਲਈ ਗੇਟ ਬੰਦ।
ਕਿਉਂ ਰੱਬਾ, ਐ ਜੀ ਮੈਂ ਚੰਦਰੀ ਨੂੰ ਜਨਮ ਦਿੱਤਾ, ਇਦੋਂ ਤਾਂ ਮੇਰੇ ਕੋਈ ਜਵਾਕ ਹੀ ਨਾ ਹੁੰਦਾ, ਮੈਂ ਬਾਂਝ ਹੀ ਸੌਖੀ ਸੀ। ਇਹਦੇ ਦੁੱਖ 'ਚ ਮੇਰਾ ਬੰਦਾ ਵਗ ਗਿਆ, ਮੈਂ ਕਿਸੇ ਪਾਸੇ ਜੋਗੀ ਨਹੀਂ ਰਹੀ।
ਗੇਟ ਬੰਦ ਕਰਿਓ ਆਂਟੀ। ਕਮਾਲ ਹੋ ਗਈ, ਮਨਿੰਦਰ ਭੱਜ ਗਈ ਕਿਸੇ ਨਾਲ। ਹੈਂ? ਇਹਦਾ ਮਤਲਬ ਪਿੰਡ ਦੇ ਲੋਕ ਜੋ ਕਹਿੰਦੇ ਸੀ ਉਹ ਸੱਚ ਨਿਕਲਿਆ। ਮੈਂ ਤਾਂ ਕਿਸੇ ਦਾ ਯਕੀਨ ਨਹੀਂ ਕੀਤਾ, ਪਰ ਉਹਦੀ ਮਾਂ ਤਾਂ ਝੂਠ ਨਹੀਂ ਕਹਿ ਸਕਦੀ। ਇਹਦਾ ਮਤਲਬ ਮਨਿੰਦਰ ਮੈਨੂੰ ਹੀ ਨਹੀਂ ਸੀ ਪਿਆਰ ਕਰਦੀ, ਝੂਠ ਸੀ ਸਾਰਾ ਕੁਝ। ਜਵਾਕ ਵੀ ਮੈਨੂੰ ਲੱਗਦਾ ਫਿਰ ਉਹ ਮੇਰਾ ਨਹੀਂ ਸੀਗਾ। ਮੈਂ ਤਾਂ ਇਹੀ ਸੋਚਦਾ ਰਿਹਾ ਕਿ ਮੈਂ ਉਹਦੇ ਨਾਲ ਧੋਖਾ ਕੀਤਾ, ਪਰ ਮੈਨੂੰ ਕੀ ਪਤਾ ਸੀ ਉਹ ਮੇਰੇ ਨਾਲ ਧੋਖਾ ਕਰ ਰਹੀ ਹੈ। ਮੈਂ ਤਾਂ ਐਡੀ ਵੱਡੀ ਆਸ ਲੈ ਕੇ ਉਹਦੇ ਕੋਲ ਆਇਆ ਸੀ। ਸ਼ੁਕਰ ਹੈ ਰੱਬਾ, ਟਾਈਮ ਸਿਰ ਪਤਾ ਲੱਗ ਗਿਆ। ਨਹੀਂ, ਇਹ ਨਹੀਂ ਸੀ ਪਤਾ ਕਿ ਇਹ ਬਾਅਦ ਵੀ ਕੀ ਉਹ ਮੂੰਹ ਕਾਲਾ ਕਰਦੀ। ਕੋਈ ਨਾ, ਤੇਰੀ ਮਾਂ ਦਾ ਬਦਲਾ ਨਾ ਹੁਣ ਮੈਂ ਲਊਂਗਾ ਤੇਰੇ ਤੋਂ। ਤੈਨੂੰ ਪਤਾ ਕਰਕੇ ਕਿੱਥੇ ਹੈਗੀ ਆ ਤੂੰ, ਕਿੱਥੇ ਨਹੀਂ, ਇੱਕ ਨਾ ਇੱਕ ਦਿਨ ਤੇਰੀ ਮਾਂ ਦੇ ਸਾਹਮਣੇ ਲਿਆਉਂਗਾ। ਚੰਗੀ ਨਹੀਂ ਕੀਤੀ ਤੂੰ ਆਪਦੀ ਮਾਂ ਦੇ ਨਾਲ।